ਚਮਕੌਰ ਦੀ ਗੜੀ ਭਾਈ ਦਇਆ ਸਿੰਘ ਔਰ ਕਲਗੀਧਰ ਪਾਤਸ਼ਾਹ ਦੋਨੋਂ ਹਨ ਕੀ ਕਹਿ ਰਹੇ ਨੇ ਪਾਤਸ਼ਾਹ ਭਾਈ ਦਇਆ ਸਿੰਘ ਜੀ ਵਾਤਾਵਰਨ ਕਿਦਾਂ ਦਾ ਹੈ ਬਦਲਾ ਚੋਂ ਬਿਜਲੀ ਜੇ ਮਕੇ ਸੀਗੀ ਮਾਰਦੀ ਹੋਈ ਰੁਸ਼ਨਾਹੀ ਜਾਂ सुनहरी जे तार बदिलो बिजली चमके सी मारई रुशनाई सुनहरी जे तार द वले निगाह गई जादा तार जी उहो वटां उते लोथ लेक बेठा सी जुजार दया वले निगाह गई ज तारींद पुट लोथ लेक बी जुजार दी, मौत दे जी मौत नशे च زندگی سی چوم دی بولے دیا شنگ لاش تک کے معصوم دی او زندگی دے باتیں زندگی ਜ਼ਿੰਦਗੀ ਦੇ ਦਾਤਿਆ ਸੁਨਹਿਰੀ ਬਾਜਾ ਵਾਲਿਆ ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ ਵੇਖ ਕੇ ਜੁਝਾਰ ਨੂੰ ਕਿਉਂ ਪੈਰ ਖਿਸਕਾ ਲਿਆ ਦਾਤਾ ਇੱਕ ਵਾਰੀ ਕਿ ਕਲ ਜੋ ਕਿਉਂ ਨਾ ਲਾ ਲਿਆ ਲੱਗਾ ਹੋਇਆ ਬਾਦਸ਼ਾਹ ਪੀੜ ਤਾਂ ਪਖੇਰੂ ਵੀ ਨਹੀਂ ਚੱਲਦੇ ਲੱਗਾ ਹੋਇਆ ਪਾਤਸ਼ਾਹਾਂ ਤੂੰ ਪਿੱਛੇ ਕਿਹੜੀ ਗੱਲ ਦੇ ਹਾਏ ਪੁੱਤरां ਦੀ ਪੀੜ ਤਾਂ ਪਖੇਰੂ ਵੀ ਨਹੀਂ ਚੱਲਦੇ ਜੀ ਚਾਉਂਦਾ ਇੱਥੇ ਕੁਝ ਪਿਆਰ ਜਤਲਾਦਿਆਂ ਨਿਭਾਈ ਦੀ ਅਖੀਰ ਜੜੀ ਓ ਰਸਮ ਨਿਭਾਦਿਆਂ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਬਣਾਦਿਆਂ ਪੱਗ ਲਾ ਕੇ ਸੀਸ ਦੀ ਦੋ ਟੋਟ ਕੇ ਆਤਾ ਅੱਦੀ ਅੱਦੀ ਦੁਹਾਂ ਦੇ ਸਰੀਰਾਂ ਉੱਤੇ ਪਾਦਿਆਂ ਇੱਕ ਹੋਰ ਗੱਲ ਕਹਿੰਦਾ ਦਇਆ ਸਿੰਘ ਬੜਾ ਲੋ ਕਿਦੇ ਪੁੱਤ ਗਏ ਨੇ ਬੜੇ ਹੀ ਕਰੀਬ ਮਾਪੇ ਇਸ ਜਗ ਵਿੱਚ ਪੈਨੇ ਪਰ ਕਫਨੋਂ ਬਗੈਰ ਤਸੋ ਕਿਦੇ ਪੁੱਤ ਗਏ ਨੇ ਕਲਗੀਧਰ ਪਾਤਸ਼ਾਹ ਨੇ ਸਿੰਘ ਦੀਆਂ ਮਿਹਣੇ ਭਰੀਆਂ ਗੱਲਾਂ ਸੁਨੀਆਂ ਇੱਕ ਜਵਾਬ ਕੀ ਦਿੱਤਾ ਸਾਹਸ ਸਿੰਘ ਜੀ ਸੇਖ ਸਾਹਿਬ ਬੋਲੇ ਦਸ਼ਮੇਸ਼ ਪਿਤਾ ਮੁਖੋਂ ਲਲਕਾਰ ਕੇ ਹੋ ਲੈਣਾ ਕੀ ਤੂੰ ਸਿੰਗਾ ਮੇਰੇ ਪੁੱਤਾਂ ਨੂੰ ਪਿਆਰ ਕੇ میدان ذرا نگا مار کے سنگ بھی شہید کنے ہوئے جانا مار کے خالصے نو پیار میں پتا ਖੇਵਾ ਕਿਦਾਂ ਪਾਦਿਆਂ ਸਾਹ ਸੰਗੀਤ ਇੱਕ icara ਮੇਰ ਨਾਲ ਸੰਜਿਆ ਕਰੋ ਮੇਰੀ ਵੀ ਇਸ ਪਾਵਨ ਸਥਾਨ ਤੇ ਹਾਜ਼ਰੀ ਲੱਗ ਜਾਵੇ ਮੋਲ حکم ہوا جو جلو شیر میں دوبارہ کہاں بولے دشمیش ذرا کے لینا کی تو سنگا میرے پتانوں پیار کے ویخنا میدان تو ذرا نگا مار کے ਸਿੰਘ ਵੀ ਸ਼ਹੀਦ ਕਨੇ ਹੋਏ ਜਾਨਾ ਵਾਰ ਕੇ ਖਾਲਸੇ ਨੂੰ ਛੱਡ ਪਿਆਰ ਪੁੱਤਾਂ ਦਾ ਜਤਾ ਦਿਆ ਹੋ ਗਿਆ ਸਿੰਘਾ ਸਿੱਖੀ ਚ ਵਖੇਵਾ ਕਿਦਾਂ ਪਾ ਦਿਆ ਬਾਦਸ਼ਾਹ ਕੀ ਕਹਿ ਰੇ ਸਾਸਮੇ ਜੀ ਕਲਮ ਸਫਰੀ ਸਾਹਿਬ ਦੀ ਦਾਸ ਤੁਹਾਡਾ ਤੁਹਾਡੇ ਚਰਨਾਂ 'ਚ ਕੁਛ ਕਹਿ ਰਿਹਾ ਹੈ ਖਾਲਸੇ ਨੂੰ ਛੱਡ ਪਿਆਰ ਮੈਂ ਪੁੱਤਾਂ ਦਾ ਜਿਤਾ ਦਿਆਂ ਓਏ ਦਇਆ ਸ਼ਿੰਗਾ ਸ਼ੀਖੀ ਚ ਵਖੇਵਾ ਕਿਦਾਂ ਪਾ ਦਿਆਂ ਆਖ ਸ਼ੌਕ ਮੇਰੇ ਐ ਮੇਰੇ ਸਿੰਘ ਭਾਈ ਵਾਲ ਨੇ ਵੇਖ ਨਾ ਮਦਾਨ ਵਿੱਚ ਪਏ ਕਿਹੜੇ ਹਾਲ ਨੇ ਇਹਨਾਂ ਲਾ

जॾो तक न हिसाब नकदां अजीत ते जुज़ार मै लाश न चुकंद दया सिंगा मोहारे तूं तिनि खे तरोड़े अजीत ते دا ਖਿਆਲ ਇੱਥੇ ਛੋੜ ਦੇ ਦਇਆ ਸਿੰਘਾ ਮੋਵਾਲੇ ਤਿੰਨ ਕੇ ਕਰੋੜ ਦੇ ਛੋੜ ਦੇ ਦੁਜਾਰਦਾ ਖਿਆਲ ਇੱਥੇ ਛੋੜ ਦੇ ਪੰਛ ਦੇ ਸ਼ਹੀਦ ਨਹੀਂ ਕਫਨਾ ਨੂੰ ਲੋੜ ਦੇ ਪੰਛ ਦੇ ਸ਼ਹੀਦ ਨਹੀਂ ड़े नोड़े दया सिंगा कं ॾई जान मोद چل चल सिखी واٹاں اجے ਹੋਰ ਵੀ ਨੇ ਲੰਮੀਆਂ ਇੱਕ ਹੋਰ ਗੱਲ ਮੇਰੇ ਪਾਤਸ਼ਾਹ ਕਹਿੰਦੇ ਨੇ ਸਾਧ ਸੰਗਤ ਭਾਈ ਦਇਆ ਸਿੰਘ ਕੀ ਤੁਸੀਂ ਇਹ ਮਹਿਸੂਸ ਕਰਦੇ ਹੋ ਵੀ ਮੇਰੇ ਸੀਨੇ ਵਿੱਚ ਜੋ ਦਿਲ ਹੈ ਦਿਲ ਨਹੀਂ ਮੇਰੇ ਸੀਨੇ ਵਿੱਚ ਵੀ ਇੱਕ ਪਿਤਾ ਦਾ ਦਿਲ ਧੜਕਦਾ ਹੈ ਮੈਂ ਇਹ ਮਹਿਸੂਸ ਕਰਦਾ ਹਾਂ ਜਿੱਥੇ ਇਹਨਾ ਮੇਰੇ ਪਿਆਰੀਆਂ ਸਿੰਘਾਂ ਦੀਆਂ ਮੇਰੇ ਕੁੱਤਿਆਂ ਦੀਆਂ ਲਾਸ਼ਾਂ ਪਈਆਂ ਹਨ ਉਥੇ ਇੱਕ ਲਾਸ਼ ਮੇਰੀ ਵੀ ਹੋਣੀ ਚਾਹੀਦੀ ਸੀ ਲੇਕਿਨ ਮੈਂ ਹੁਕਮ ਦਾ ਬੱਧਾ ਹਾਂ ਇੱਕ ਸ਼ੇਰ ਹੋਰ ਸਾਹ ਸੰਗ ਤੁਹਾਡੀ ਨਜ਼ਰ ਹੈ ਮੇਰੀ ਰੂਹ ਇਸ ਮੌਤ ਨੂੰ ਲੋਚਦੀ ਰਹੀ ਪਰ ਮੈਂ ਹੁਕਮ ਵਜਾ ਕੇ ਆ ਗਿਆ ਹਾਂ ਲੋਕ ਕੀ ਕਹਿਣਗੇ ਕਹਿਣ ਲਖਵਾਰ ਮੈਨੂੰ ਕਿ ਮੈਂ ਪੁੱਤ ਮਰਵਾ ਕੇ ਆ ਗਿਆ ਮੇਰੀ ਰੂਹ ਇਸ ਮੌਤ ਨੂੰ ਲੋਚੀ ਦੀ ਰਹੀ ਆਹਾ ਇਹਨਾ ਮੇਣਿਆਂ ਤੋਂ ਸਮਝਾਂ ਮਾਨੰਗਾ ਕਿ ਮੈਂ ਜਾਨ ਬਚਾ ਕੇ ਆ ਗਿਆ ਲੇਕਿਨ ਸੁਣ ਕੀ ਨਹੀਂ ਸਾਹ ਸਕਦਾ ਸਾਹ ਸੰਗੀ ਜੀ ਪਾਤਸ਼ਾਹ ਕਹਿੰਦੇ ਨੇ ਮੈਨੂੰ ਰਤਾ ਵਰਵਾਰੀ ਜਗ ਸਾਰਾ सिर दा बल साहिब जो हुकम میں نور करा ਮੈਨੂੰ ਦੇ ਸ਼ੱਕ ਜੰਗ ਦਾ ਚੋਰ ਸਮਝੇ ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਸਿੰਘ ਹੋਰ ਸਮਝੇ ਤੇ ਪੁੱਤ ਹੋਰ ਸਮਝੇ ਰਾਹੀ ਕੋਈ प्रीत मंज़ा ए त मंज़ल मुकाम वेखाणा रातद मंज़ल मंज़ल मुकाम वेख न ਹੰਸਾ ਜਹੇ ਪਿਆਸੀਆਂ ਪੁੱਤਰਾਂ ਨੂੰ ਮੂ ਮੋਤ ਦੇ ਪਾਵਦਾ ਵੇਖਿਆ ਨਾ ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ ਹੀਰੇ श्ते जीत ख़ुशी गवेख न पिता को बि पुतदी लाशूतेत ख़ुशी द गव वेख ਨਖਿਆ ਨਖਿਆ ਵਾਹਿਗੁਰੂ ਜੀ ਬਾਪਰ ਸਾਹਿਬ ਵਾਹਿਗੁਰੂ